ਤੇ ਉਹਨੂੰ ਮਹਾਰਾਜ ਨੇ ਹੁਣ ਗੁਰਬਾਣੀ ਦੇ ਵਿੱਚ ਸਮਝਾਇਆ ਵੀ ਅਰਬਦ ਨਰਬਦ ਧੁੰਦੂਕਾਰਾ, ਧਰਨਾ ਗਗਨਾ ਹੁਕਮ ਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਧ ਲਗਾਏਂਦਾ।
ਹੂੰ ਹੂੰ
ਉਹ ਸੁੰਨ ਸਮਾਧੀ ਵਿੱਚ ਸੀਗਾ, ਧੁੰਦੂਕਾਰਾ ਸੀਗਾ, ਹਨਾ। ਨਾ ਦਿਨ ਸੀ, ਨਾ ਰਾਤ ਸੀ, ਨਾ ਧੁੱਪ ਸੀ, ਨਾ ਛਾਂ ਸੀ, ਨਾ ਭੁੱਖ ਨਹੀਂ, ਨਾ ਪਿਆਸ ਸੀ, ਨਾ ਜਨਮ ਨਹੀਂ ਸੀ, ਨਾ ਮਰਨ ਸੀ, ਹਨਾ, ਨਾ ਦਿਨ ਸੀ ਨਾ ਰਾਤ ਸੀ, ਤੇ ਉਹ ਆਪ ਹੀ ਆਪ ਸੀਗਾ।
ਹੂੰ
ਫਿਰ ਉਹ ਆਪ ਕਿੱਦਾਂ ਪ੍ਰਗਟ ਹੋਇਆ, ਉਹ ਸਾਰਾ ਹੀ 1430 ਅੰਗਾਂ ਦੇ ਵਿੱਚ ਮਹਾਰਾਜ ਨੇ ਦੱਸਿਆ। ਤੁਸੀਂ ਕਲਗੀ ਅਵਤਾਰ ਦੀ ਗੱਲ ਕਰਦੇ ਸੀ, ਹਨਾ, ਹਨਾ, ਆਉਣ ਵਾਲੇ ਸਮੇਂ 'ਚ ਆਏਗਾ,
ਹੂੰ ਆਏਗਾ ਕਲਗੀ ਤਾਂ।
ਬਹੁਤ ਰੌਲਾ ਵੀ ਪਿਆ ਚੈਨਲਾਂ 'ਤੇ।
ਹੂੰ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਨੰਦੇੜ ਸਾਹਿਬ ਤੋਂ ਉਹਨਾਂ ਨੇ ਸੱਚਖੰਡ ਪਿਆਨਾ ਕਰਨਾ ਸੀ ਤੇ ਆਗਿਆ ਕਰ ਗਏ ਕਿ ਤੁਸੀਂ ਅੱਜ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪੰਜਾਂ ਪਿਆਰਿਆਂ ਦੀ ਤਾਬਿਆ ਵਿੱਚ ਚੱਲਣਾ ਹੈ, ਇਹਨਾਂ ਦੇ ਹੁਕਮ ਨਾਲ ਚੱਲਣਾ। ਪੰਜ ਪਿਆਰੇ ਗੁਰੂ ਨੇ, ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਤਿਗੁਰ ਦਾ ਖਿਤਾਬ ਹੈ।
ਹੂੰ ਹੂੰ
ਤੇ ਸਾਨੂੰ ਹੁਕਮ ਕਰ ਗਏ, ਜੇ ਤੁਸੀਂ ਮਿਲਣਾ ਚਾਹੁੰਦੇ ਹੋ, ਕੁਝ ਪੁੱਛਣਾ ਚਾਹੁੰਦੇ ਹੋ, ਜੋ ਪ੍ਰਭ ਕੋ ਮਿਲਬੋਚ ਹੈ ਖੋਜ ਸ਼ਬਦ ਮੈਂ ਲੇਹ।
ਨਹੀਂ।
ਜੇ ਵਾਹਿਗੁਰੂ ਨੂੰ ਮਿਲਣਾ ਚਾਹੁੰਦੇ ਆ, ਆਪਣੇ ਘਰ ਦਾ ਭੇਦ ਲੈਣਾ ਚਾਹੁੰਦੇ ਆ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੋ। ਜਦੋਂ ਥਾਪ ਗਏ ਤੇ ਆਪਾਂ ਇਹਨਾਂ ਦਾ ਹੁਕਮ ਤਾਂ ਮੰਨਦੇ ਹੀ ਨਹੀਂ, ਕੋਈ ਕਲਗੀਆਂ ਵਾਲੇ ਨੇ ਆਪ ਥਾਪੇ ਆ, ਤੇ ਕਲਗੀ ਅਵਤਾਰ ਦੀ ਆਪਾਂ ਮੰਨ ਲਵਾਂਗੇ।
ਹੂੰ
ਉਦੋਂ ਦੇ ਲੋਕ ਜਦੋਂ ਗੁਰੂ ਸਾਹਿਬ ਅਵਤਾਰ ਬਣ ਕੇ ਆਏ, ਉਦੋਂ ਤਾਂ ਗੁਰੂ ਨਾਨਕ ਸਾਹਿਬ ਦੀ ਕਿੰਨਿਆਂ ਕਿੰਨੇ ਮੰਨੀ। ਕਈਆਂ ਨੇ ਕੁਰਾਈਆ ਕਿਹਾ, ਬਤਾਲਾ ਕਿਹਾ, ਭੂਤਾਂ ਘਰ ਦੇ ਨਹੀਂ ਮੰਨਦੇ ਸੀਗੇ, ਛੁੱਟ ਬੇਬੇ ਨਾਨਕੀ ਤੋਂ, ਹਨਾ ਜੀ, ਉਹਨਾਂ ਨੇ ਜਾਣਿਆ।
ਹੂੰ
ਤੇ ਬਾਕੀ ਪਰਿਵਾਰ ਵਾਲੇ, ਪਿੰਡ ਵਾਲੇ, ਸੰਸਾਰ ਵਾਲੇ, ਰਿਸ਼ਤੇਦਾਰ ਵਾਲੇ ਵਿਰਲੇ ਵਿਰਲੇ ਸੀਗੇ। ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ।
ਠੀਕ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਰੱਬ ਦਾ ਰੂਪ ਸੀਗੇ, ਅਵਤਾਰ ਸੀਗੇ, ਤੇ ਉਹਨਾਂ ਦੀ ਕਿੰਨਿਆਂ ਕਿੰਨੇ ਮੰਨ ਲਈ।
ਹੂੰ
ਜੰਗਾਂ ਯੁੱਧਾਂ ਉਹਨਾਂ ਨਾਲ ਈਰਖਾ ਕਰਨੀ ਸ਼ੁਰੂ ਕਰਤੀ, ਜੰਗ ਯੁੱਧ ਕਰਨੇ, ਉਹ ਪ੍ਰੇਮ ਦਾ ਪਾਠ ਪੜ੍ਹਾਉਣ ਆਏ, ਮਾਲਕ ਦੇ ਮਿਲਾਪ ਦਾ ਸੰਦੇਸ਼ ਦੇਣ ਆਏ।
ਹੂੰ
ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ, ਆਪਣੀ ਬਾਣੀ 'ਚ ਵੀ ਕਹਿੰਦੇ ਆ।
ਹੂੰ ਚੰਗਾ ਤਮਾਸ਼ਾ।
ਤੇ ਆਪਾਂ ਉਲਟਾ ਉਹਨਾਂ ਨੇ ਲੜਨ ਲੱਗ ਪਏ, ਉਹਨਾਂ ਹੀ ਝਗੜਨ ਲੱਗ ਪਏ, ਈਰਖਾ ਨਫ਼ਰਤ ਕਰਨ ਲੱਗ ਪਏ।
ਹੂੰ
ਗੁਰੂ ਸਾਹਿਬ ਕਿਤੇ ਨਹੀਂ ਚੜ੍ਹ ਕੇ ਗਏ, ਕਿਤੇ ਉਹਨਾਂ ਦਾ ਇਹ ਜ਼ਿਕਰ ਨਹੀਂ ਆਉਂਦਾ ਗੁਰੂ ਸਾਹਿਬ ਆਪ ਕਿਸੇ ਤੇ ਚੜ੍ਹ ਕੇ ਗਏ ਹੋਣ, ਉਹਨਾਂ ਤੇ ਚੜ੍ਹ ਕੇ ਆਏ ਆ।
ਨਹੀਂ।
ਕਹਿੰਦੇ ਪ੍ਰਚਾਰ ਬੰਦ ਕਰੋ ਸੱਚ ਦਾ।
ਹੂੰ
ਉਹਨਾਂ ਦਾ ਇਹ ਪ੍ਰਚਾਰ ਰੋਕਣ ਵਾਸਤੇ ਫਿਰ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਹੁਣ ਗੱਲ ਇੱਦਾਂ ਵੀ ਨਹੀਂ ਬਣਨੀ।
ਹੂੰ
ਜੇ ਹੁਣ ਪਿਆਰ ਨਾਲ ਕਹਿੰਦੇ ਆ ਤੇ ਅਗਲਾ ਮੰਨ ਨਹੀਂ ਰਿਹਾ, ਤੇ ਅਗਲਾ ਤਾਂ ਹੁਣ ਪੱਗ ਨੂੰ ਪੈ ਗਿਆ। ਤੇ ਫਿਰ ਮਹਾਰਾਜ ਕਹਿੰਦੇ ਜਦੋਂ ਪਾਣੀ ਸਿਰ ਤੋਂ ਟੱਪ ਜਾਏ, ਕਹਿੰਦੇ ਫਿਰ ਸ਼ਮਸ਼ੀਰ ਨੂੰ ਹੱਥ ਪਾਉਣਾ, ਹਥਿਆਰ ਨੂੰ ਹੱਥ ਪਾਉਣਾ ਗੁਨਾਹ ਨਹੀਂ।
ਹੂੰ ਹੂੰ
ਕਿ ਸਤਯੁਗ ਤੋਂ ਲੈ ਕੇ ਤੁਸੀਂ ਹੁਣ ਤੇ ਦੇਖ ਲਓ, ਜੇ ਤ੍ਰੇਤੇ ਵਿੱਚ ਰਾਵਣ ਦਾ ਜ਼ੋਰ ਪਿਆ, ਉਦੋਂ ਵੀ ਕਲਯੁਗ ਤਾਂ ਉਦੋਂ ਹੀ ਸ਼ੁਰੂ ਹੋ ਗਿਆ ਸੀਗਾ,
ਹੂੰ ਹੂੰ
ਰਾਵਣ ਦਾ ਜ਼ੋਰ ਪਿਆ,
ਦੁਆਪਰ ਸੀ ਉਦੋਂ ਕੁਛ।
ਤ੍ਰੇਤਾ ਯੁੱਗ ਸੀਗਾ, ਤੇ ਉਦੋਂ ਰਾਵਣ ਦੇ ਵਰਗੇ ਮੂਰਖਾਂ ਦਾ ਉਦੋਂ ਵੀ ਕਲਯੁੱਗ ਵਰਤਿਆ, ਜੰਗ ਯੁੱਧ ਹੋਈ, ਉਦੋਂ ਕਿਹੜਾ ਹੋਈ ਨਹੀਂ, ਠੀਕ ਹੈ ਜੀ।
ਤ੍ਰੇਤਾ ਯੁੱਗ ਸੀ। ਹੂੰ। ਹੂੰ।
ਉਦੋਂ ਕਲਯੁੱਗ ਜ਼ੋਰ ਵਰਤਿਆ ਤੇ ਫਿਰ ਰਾਮ ਭਗਵਾਨ ਜੀ ਨੂੰ ਧਨੁਸ਼ ਚੱਕਣਾ ਪਿਆ, ਤੀਰ ਕਮਾਨ ਚੱਕਣਾ ਪਿਆ।
ਹੂੰ।
ਦੁਆਪਰ ਯੁੱਗ ਆ ਗਿਆ, ਕਾਲ ਕ੍ਰਿਸ਼ਨ ਭਗਵਾਨ ਮਹਾਰਾਜ ਜੀ ਪ੍ਰਗਟ ਹੋਏ।
ਕ੍ਰਿਸ਼ਨ।
ਇੱਥੇ ਕੰਸ ਵਰਗੇ ਹਾਲੇ ਮਾਮਾ ਹੀ ਸੀਗਾ ਲੱਗਦਾ, ਉਹ 'ਤੇ ਕਾਲ ਭਾਰੂ ਪੈ ਗਿਆ, ਕਲਯੁੱਗ ਭਾਰੂ ਪੈ ਗਿਆ।
ਹੂੰ। ਹੂੰ।
ਵਿਚਾਰਾਂ 'ਤੇ ਪੈਂਦਾ ਨਾ, ਮਨ 'ਤੇ ਭਾਰੂ ਪੈਂਦਾ, ਵਿਚਾਰ ਭਾਰੂ ਹੋ ਗਏ ਤੇ ਵਿਕਾਰਾਂ ਪੰਜਾਂ ਦੇ ਵੱਸ ਹੋ ਗਿਆ, ਕਾਲ ਦੇ ਵੱਸ ਹੋ ਗਿਆ, ਤੇ ਭਗਵਾਨ ਦੀ ਸੁਣੀ ਨਾ।
ਹੂੰ।
ਤੇ ਫਿਰ ਕੀ ਹੋਇਆ? ਤੇ ਸੁਦਰਸ਼ਨ ਚੱਕਰ ਉਹਨਾਂ ਨੂੰ ਚੱਕਣਾ ਪੈ ਗਿਆ, ਹਥਿਆਰ ਚੱਕਣੇ ਪੈ ਗਏ।
ਹੂੰ।
ਤੇ ਇਹ ਤਾਂ ਸਤਯੁਗ ਤੋਂ ਚੱਲਦਾ ਆਉਂਦਾ। ਤੇ ਜੇ ਕਲਯੁਗ ਦੇ ਵਿੱਚ ਤੇ ਆਪਾਂ ਦੇਖਦੇ ਹਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਦਾ ਸਮਾਂ, ਸ਼ਾਸਤਰ ਚੱਕਣਾ ਪਿਆ।
ਹੂੰ।
ਉਹ ਤਾਂ ਪ੍ਰੇਮ ਦਾ ਪਾਠ ਪੜ੍ਹਾਉਣ ਆਏ ਸੀ ਕਿ ਆਓ ਆਪਾਂ ਮਿਲ ਕੇ ਇੱਕ ਦੀ ਗੱਲ ਕਰੀਏ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਕਿਤਾਬ। ਹੂੰ।
ਉਹਦੀ ਗੱਲ ਕਰੀਏ, ਉਹਦੇ ਪ੍ਰਸਾਦ ਲਈ, ਕਿਰਪਾ ਲਈਏ, ਦਇਆ ਲਈਏ, ਮਿਹਰ ਲਈਏ, ਈਰਖਾ ਨਫ਼ਰਤ ਵੈਰ ਵਿਰੋਧ ਚੋਂ ਨਿਕਲੀਏ, ਆਪਣੇ ਘਰ ਚੱਲੀਏ, ਨਿਰੰਕਾਰ ਦੇ ਦੇਸ਼ ਚੱਲੀਏ।
ਹੂੰ।
ਪਰ ਉੱਥੇ ਗੁਰੂ ਸਾਹਿਬਾਂ ਨਾਲ ਈਰਖਾ ਦੁਬਿਧਾ ਹੋਣੀ, ਤੱਤੀਆਂ ਤਵੀਆਂ ਲੋਹਾਂ 'ਤੇ ਬਿਠਾਉਣਾ ਸ਼ੁਰੂ ਕਰ ਦਿੱਤਾ। ਜਹਾਂਗੀਰ ਵਰਗੇ ਮੂਰਖਾਂ ਕਾਲ ਭਾਰੂ ਪੈ ਗਿਆ।
ਹੂੰ।
ਫਿਰ ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਗੱਲ ਨਹੀਂ ਬਣਨੀ, ਤੇ ਸ਼ਾਸਤਰ ਚੱਕਿਆ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਫਿਰ ਨੌਵੇਂ ਪਾਤਸ਼ਾਹ ਸ਼ਾਂਤੀ ਦੇ ਭੋਰੇ 'ਚ ਬਹਿ ਕੇ ਜਪ ਤਪ ਕਰ ਰਹੇ, ਸਿਮਰਨ ਕਰ ਰਹੇ, ਕੋਈ ਈਰਖਾ ਕਿਸ ਨਾਲ ਵੈਰ ਵਿਰੋਧ ਨਹੀਂ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਤੇ ਆਨ, ਕਿ ਕਿਸੇ ਦਾ ਨਾ ਕਿਸੇ ਨੂੰ ਡਰਾਉਣਾ ਤੇ ਨਾ ਕਿਸੇ ਤੋਂ ਡਰਨਾ, ਸਿਰਫ ਅਕਾਲ ਪੁਰਖ ਵਾਹਿਗੁਰੂ ਦਾ ਆਪਾਂ ਜਾਪ, ਉਹਨਾਂ ਜੋੜਨਾ, ਉਹਨਾਂ ਜੋੜਨਾ ਹੈ।
ਹੂੰ। ਹੂੰ।
ਆਪਣੇ ਤਾਂ ਕਿਸੇ ਵੀ ਗੁਰੂ ਸਾਹਿਬ ਨੇ ਸਾਨੂੰ ਆਪਣੇ ਸਰੀਰ ਨਾਲ ਨਹੀਂ ਜੋੜਿਆ, ਅਕਾਲ ਪੁਰਖ ਵਾਹਿਗੁਰੂ ਨਾਲ ਜੋੜਿਆ, ਨਿਰਾਕਾਰ ਦੇ ਨਾਲ, ਪ੍ਰਕਾਸ਼ ਦੇ ਨਾਲ, ਅਦੇਖਣਾ ਨਿਰੰਕਾਰ ਦੇ ਨਾਲ ਜੋੜਿਆ।
ਹੂੰ।
ਤੇ ਜਦੋਂ ਉਹਦੀ ਗੱਲ ਕਰਦੇ ਫਿਰ ਈਰਖਾ ਨਫ਼ਰਤ ਸ਼ੁਰੂ ਹੋ ਗਈ, ਦੁਬਿਧਾ ਸ਼ੁਰੂ ਹੋ ਗਈ।
ਹੂੰ।
ਤੇ ਦਸਮ ਪਾਤਸ਼ਾਹ 14 ਜੰਗਾਂ ਤੇ ਮਹਾਰਾਜ ਕਹਿੰਦੇ ਗੱਲ ਐ ਨਹੀਂ ਬਣਨੀ, ਸਦੋਂ ਸਿਰ ਤੋਂ ਪਾਣੀ ਟੱਚ ਕਹਿੰਦੇ ਚੂੰ ਕਰ ਅੱਜ ਮੈਂ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਬਸ।
ਫੇਰ ਸ਼ਮਸ਼ੀਰ ਨੂੰ ਹੱਥ ਪਾਉਣਾ ਗੁਨਾਹ ਨਹੀਂ ਹੈਗਾ, ਜ਼ੁਲਮ ਹੈ। ਤੇ ਜ਼ੁਲਮ ਦੇ ਸਾਹਮਣੇ ਜ਼ੁਲਮ ਹੁੰਦਾ ਹੋਵੇ ਤੇ ਗੁਰੂ ਦੇ ਪਿਆਰੇ ਹੁਣ ਅੱਖਾਂ ਬੰਦ ਕਰਨਾ। ਸੰਤ ਸਿਪਾਹੀ ਬਣਾਇਆ, ਪਹਿਲਾਂ ਸੰਤ ਸੀਗੇ, ਹੁਣ ਜੀਵ ਡਰਦੇ ਸੀਗੇ, ਭੈ ਦੇ ਵਿੱਚ ਸੀਗੇ, ਹਨਾ, ਭੈ ਦੇ ਵਿੱਚ ਸੀਗੇ, ਮਨ ਡਰਦੇ ਸੀਗੇ।
ਹੂੰ। ਹੂੰ।
ਸਤਿਗੁਰ ਕਹਿੰਦੇ ਆਓ ਭੈ ਤੋਂ ਉੱਪਰ ਲੈ ਚਲੀਏ, ਜਿੱਥੇ ਮੌਤ ਦਾ ਭੈ ਹੀ ਨਹੀਂ। ਗੁਰੂ ਨੇ ਇਹੋ ਜਿਹਾ ਅੰਮ੍ਰਿਤ ਪਿਲਾਇਆ, ਪੀਓ ਪੌਲ ਖੰਡ ਧਾਰ ਹੋਈ ਜਨਮ ਸੁਹੇਲਾ, ਅੰਮ੍ਰਿਤ ਪੀਵੇ ਅਮਰ ਸੋ ਹੋਏ। ਉਹ ਅੰਮ੍ਰਿਤ ਐਡੀ ਬੜੀ ਸ਼ਕਤੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਤੇ ਜਿਹਦੇ ਜਿਹਦੇ ਅੰਦਰ ਜਾਂਦਾ ਸੀਗਾ ਤੇ ਉਹ ਮੌਤ ਨਾਲ ਮਖੌਲਾਂ ਕਰਦਾ ਸੀ, ਮੌਤ ਨੂੰ ਆਵਾਜ਼ਾਂ ਮਾਰਦਾ ਸੀ ਕਿ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ।
ਹੂੰ।
ਸਾਨੂੰ ਚਾਅ ਚੜ੍ਹਦਾ ਹੈ। ਹੈਂ ਕਿਉਂ? ਕਿਉਂਕਿ ਜ਼ੁਲਮ ਜਿਹੜਾ ਹੈ ਨਾ ਕਿਸੇ ਹੱਦ ਤੇ ਸਹਿਣਾ ਠੀਕ ਹੈ, ਕਿ ਹੱਦ ਹੁੰਦੀ ਹੈ, ਜਦੋਂ ਹੱਦੋਂ ਵੱਧ ਜਾਵੇ ਫਿਰ ਇਹ ਗੁਰੂ ਸਾਹਿਬ ਕਹਿੰਦਾ ਫਿਰ ਅਕਾਲ ਪੁਰਖ ਵਾਹਿਗੁਰੂ ਕਹਿੰਦਾ ਫਿਰ ਦੋ ਦੋ ਹੱਥ ਕਰ ਲੈਣੇ ਚਾਹੀਦੇ ਆ।
ਹੂੰ। ਗੁਰੂ ਨਾਨਕ ਸਾਹਿਬ ਨੂੰ ਜਦੋਂ ਵੀ ਦਿਖਾਇਆ ਜਾਂਦਾ ਨਾ, ਭਗਤੀ ਭਾਵ ਦਿਖਾਇਆ ਜਾਂਦਾ ਕਿ ਗੁਰੂ ਨਾਨਕ ਸਾਹਿਬ ਕੋਲ ਵੀ ਸ਼ਸਤਰ ਸਨ।
ਮਹਾਰਾਜ ਜੀ ਨੇ ਸ਼ਬਦ ਦਾ ਗਿਆਨ ਸੀ, ਸ਼ਬਦ ਦਾ ਖੰਡਾ ਸੀ ਮਹਾਰਾਜ ਕੋਲ, ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ। ਤੇ ਉਦੋਂ ਵਿਚਾਰਾਂ ਦੀ ਬਹਿਸ ਚੱਲਦੀ ਸੀ ਤੇ ਭਾਈ ਗੁਰਦਾਸ ਜੀ ਨੇ ਲਿਖਿਆ, ਆਸਾ ਹਸ ਕਿਤਾਬ ਕਸ਼, ਹੈ ਨਾ, ਨੀਲ ਬਸਤਰ ਧਾਰੇ ਬਨਵਾਰੀ। ਅਤੇ ਮਹਾਰਾਜ ਨੇ ਬਸਤਰ ਵੀ ਆਪਣੇ ਉੱਦਾਂ ਦੇ ਬਣਾ ਲਏ ਸੀ ਜਿੱਦਾਂ ਜਿੱਦਾਂ ਦੇ ਦੇਸ਼ ਜਾਣਾ ਸੀ।
ਹੂੰ
ਅਤੇ ਪਰ ਮਹਾਰਾਜ ਨੇ ਫਿਰ ਉਹ ਖੇਡ ਚੱਲਦਾ ਚੱਲਦਾ ਅੱਗੇ ਗਿਆਨ ਤੋਂ ਸੱਚ ਦਾ ਪ੍ਰਚਾਰ ਕਰਦੇ ਕਿ ਫਿਰ ਮੂਰਖ ਲੋਕ ਦੁਬਿਧਾ ਵਸ ਜੀਵ ਜਿਹੜੇ ਇਹ ਸੱਚ ਦੇ ਧਰਮ ਦੇ ਦਸਮ ਦੁਆਰ ਨੂੰ ਨਹੀਂ ਮੰਨ, ਅਨਹਦ ਨਾਦ ਨੂੰ ਨਹੀਂ ਮੰਨ ਰਹੇ, ਉਹਨਾਂ ਨੇ ਉਹਦੀ ਗੱਲ ਕੀਤੀ ਨਹੀਂ ਅਨਹਦ ਨਾਦ ਦਸਮ ਦੁਆਰ ਦੀ।
ਹੂੰ ਹੂੰ
ਨਹੀਂ ਨਹੀਂ, ਇਹ ਕਹਿੰਦੇ ਝੂਠ ਹੈ, ਜਿੱਦਾਂ ਅੱਜ ਕਹੀ ਜਾਂਦੇ ਨੇ, ਨਹੀਂ ਰੱਬ ਤਾਂ ਹੁੰਦਾ ਹੀ ਨਹੀਂ, ਪ੍ਰਕਾਸ਼ ਨੂੰ ਤਾਂ ਕੋਈ ਦੇਖ ਹੀ ਨਹੀਂ ਸਕਦਾ, ਅਨਹਦ ਨਾਦ ਤਾਂ ਹੁੰਦਾ ਹੀ ਨਹੀਂ ਹੈਗਾ, ਦਸਮ ਦੁਆਰ ਤਾਂ ਹੁੰਦਾ ਨਹੀਂ।
ਹੂੰ
ਉਹ ਵੀ ਵਿਚਾਰਾਂ ਚੱਲਦੀਆਂ ਫਿਰ ਲੜਾਈ ਦਾ ਰੂਪ ਧਾਰਨ ਕਰ ਗਈਆਂ, ਉਦੋਂ ਜੰਗ ਯੁੱਧ ਹੋਣੇ ਸ਼ੁਰੂ ਹੋ ਗਏ, ਹੈ ਨਾ।
ਹੂੰ
ਅਤੇ ਇਸ ਕਰਕੇ ਮਹਾਰਾਜ ਗੁਰਬਾਣੀ ਵਿੱਚ ਕਿ ਬਿਰਲਿਆਂ ਬਿਰਲਿਆਂ ਦਾ ਖੇਡ ਹੈ, ਜਿਹਨੂੰ ਮਹਾਰਾਜ ਜਣਾਵੇ, ਜਿਸੇ ਜਣਾਏ ਸੋਈ ਜਨ ਜਾਣੇ, ਬੰਦੇ ਦੇ ਵੱਸ ਨਹੀਂ ਹੈਗਾ।
ਹੂੰ।
ਅਕਾਲ ਪੁਰਖ ਵਾਹਿਗੁਰੂ ਜਿਹਤੇ ਖੁਸ਼ ਹੁੰਦਾ ਹੈ ਉਹਨੂੰ ਆਪਣਾ ਭੇਦ ਦਿੰਦਾ ਹੈ।
ਕਦੇ ਤੁਸੀਂ ਦਰਸ਼ਨ ਕੀਤੇ? ਪਰਸਨਲ ਐਕਸਪੀਰੀਅੰਸ ਕਹਿੰਦੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਹਾਂਜੀ, ਇਹ ਤਾਂ ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜੋ ਤੁਸੀਂ ਆਹ ਜੀਵਨ ਦੇਖ ਲਓ, ਇਹ ਤਾਂ ਪਹਿਲਾਂ ਜੀਵਨ ਆਪਣਾ ਸੀਗਾ ਹੀ ਨਹੀਂ।
ਕਿੱਦਾਂ ਦਾ ਸੀ ਜੀਵਨ?
ਜੀਵਨ ਈਰਖਾ, ਨਫ਼ਰਤ, ਬੈਰ, ਵਿਰੋਧ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਲਹਿਰਾਂ ਵਿੱਚ ਫਿਰਦੇ ਸੀ।
ਹੂੰ
ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਨਾ, ਜਿਹਨੂੰ ਆਪਣੇ ਨਾਲ ਜੋੜਨਾ, ਕਦੀ ਅਸੀਂ ਮਾਈਕ 'ਤੇ ਬਹਿ ਕੇ ਨਹੀਂ ਦੇਖਿਆ ਸੀ, ਕਦੀ ਸਟੇਜ 'ਤੇ ਨਹੀਂ ਬੈਠੇ ਸੀ, ਕਦੀ ਗੁਰੂ ਘਰ ਨਹੀਂ ਗਏ ਸੀ, ਹੈ ਨਾ ਜੀ।
ਹੂੰ
ਅਤੇ ਜਦੋਂ ਮਹਾਰਾਜ ਨੇ ਕਿਰਪਾ ਕਰਨੀ ਹੁੰਦੀ ਹੈ, ਆਪਣੇ ਚਰਨਾਂ ਨਾਲ ਜੋੜਨਾ ਹੁੰਦਾ, ਮਨ ਵਿੱਚ ਇਹ ਜ਼ਰੂਰ ਹੁੰਦਾ ਸੀਗਾ ਕਿ ਸੱਚੇ ਪਾਤਸ਼ਾਹ ਮਹਾਰਾਜ ਕਦੋਂ ਆਪਾਂ ਤੁਹਾਡੇ ਨਾਲ ਜੁੜਾਂਗੇ, ਕਦੋਂ ਇਹ ਵਿਕਾਰਾਂ ਤੋਂ ਮਨ ਰਹਿਤ ਹੋਏਗਾ, ਜਾਂ ਧਾਰਮਿਕ ਸਥਾਨਾਂ 'ਤੇ ਵੀ ਜਾਣਾ ਨਾ, ਤਾਂ ਐਂ ਮਹਿਸੂਸ ਹੋਣਾ ਕਿ ਆਪਣੇ ਆ ਰੋਮ ਜਿਹੜੇ ਖਿਲ ਜਾਂਦੇ ਸੀ, ਰੋਮ ਜਿਹੜੇ ਆ ਖਿਲ ਜਾਂ, ਇਹਦੇ ਪਰ ਪਤਾ ਨਹੀਂ ਸੀਗਾ, ਉੱਦਾਂ ਚਲੇ ਜਾਣਾ ਅਤੇ ਜਿੱਦਾਂ ਆਮ ਜੀਵ ਜਾਂਦੇ ਆ, ਪਰ ਗੁਰੂ ਘਰ ਜਾਣਾ।
ਹੂੰ।